ਛੱਬੀ ਜਨਵਰੀ ਨੂੰ ਲੈ ਕੇ ਹੁਸਿ਼ਆਰਪੁਰ ਦੀ ਪੁਲਿਸ ਵਲੋਂ ਅੱਜ ਐਸਪੀ ਮਨਜੀਤ ਕੌਰ ਦੀ ਅਗਵਾਈ 'ਚ ਹੁਸਿ਼ਆਰਪੁਰ ਦੇ ਬੱਸ ਸਟੈਂਡ ਦੀ ਚੈਕਿੰਗ ਕੀਤੀ।
ਅੱਜ ਬੱਸ ਸਟੈਂਡ ਦੇ ਵਿੱਚ ਚੈਕਿੰਗ ਕੀਤੀ ਗਈ ਹੈ।
ਹਾਂਜੀ, ਡੀ ਮਾਨਯੋਗ ਡੀਜੀਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਹੇਠ ਅਸੀਂ ਅੱਜ ਸਪੈਸ਼ਲ ਸਰਚ ਆਪਰੇਸ਼ਨ ਕਰਵਾਇਆ। ਇਹ ਛੱਬੀ ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਅੱਜ ਤੋਂ ਛੱਬੀ ਜਨਵਰੀ ਤੱਕ ਕੰਟੀਨਿਊ ਜਿਹੜੀ ਸਰਚ ਕਰਵਾਵਾਂਗੇ ਬੱਸ ਸਟੈਂਡ, ਰੇਲਵੇ ਸਟੇਸ਼ਨ ਔਰ ਅਹਿਮ ਜਗ੍ਹਾ ਤੇ। ਤੇ ਬੱਸ ਸਟੈਂਡ ਦੀ ਸਰਚ ਕਰਦੇ ਹੋਏ ਸਾਨੂੰ ਇੱਕ ਸ਼ੱਕੀ ਅ, ਲੜਕਾ ਦਿਖਿਆ ਹੈਗਾ ਸਾਨੂੰ, ਉਹ ਰਾਉਂਡ ਅਪ ਕੀਤਾ। ਬਾਕੀ ਉਹਦੀ ਅਸੀਂ ਪੁੱਛਗਿੱਛ ਕਰਾਂਗੇ ਤੇ ਉਹਦੀ ਸਰਚ ਚੰਗੀ ਤਰ੍ਹਾਂ ਕਰਾਂਗੇ। ਉਹ ਸਾਨੂੰ ਦੇਖ ਕੇ ਥੋੜਾ ਜਿਹਾ ਇਗਨੋਰ ਕਰ ਰਿਹਾ ਸੀ ਤੇ ਉਹ ਸ਼ੱਕ ਹੋਇਆ ਸਾਨੂੰ, ਇਸ ਕਰਕੇ ਅਸੀਂ ਰਾਉਂਡ ਅਪ ਕੀਤਾ। ਉਹਦੀ ਪੁੱਛਗਿੱਛ ਕਰਦੇ ਹਾਂ, ਫਿਰ ਨੈਕਸਟ ਡਿਟੇਲ ਤੁਹਾਨੂੰ ਦੇ ਦਾਂਗੇ ਜੇ ਕੁਝ ਹੋਈ ਰਿਕਵਰੀ।
ਮੈਡਮ, ਅੱਜ ਰਾਮ ਮੰਦਿਰ ਕਰਕੇ ਵੀ ਸਾਰੇ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਲੰਗਰ ਵਗੈਰਾ ਵੀ ਲਗਾਏ ਜਾਂਦੇ ਪਏ, ਉਹਦੇ ਉੱਤੇ ਵੀ ਕੋਈ ਚੈਕਿੰਗ ਵਗੈਰਾ ਕਰ ਰਹੇ?
ਹਾਂਜੀ ਹਾਂਜੀ ਉੱਥੇ ਵੀ ਸਪੈਸ਼ਲ ਸਿਕਿਉਰਿਟੀ ਲਗਾਈ ਹੋਈ ਹੈ ਤਾਂ ਕਿ ਜਿਹੜਾ ਲੋਕ ਸੈਲੀਬ੍ਰੇਟ ਅੱਛੀ ਤਰ੍ਹਾਂ ਕਰ ਸਕਣ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ।
ਜਿਹੜੀ ਅੱਜ ਦੀ ਚੈਕਿੰਗ ਹੈ, ਨਸ਼ੇ ਨੂੰ ਲੈ ਕੇ ਕਿ ਵੈਸੇ ਰੂਟੀਨ ਚੈਕਿੰਗ?
ਵੈਸੇ ਰੂਟੀਨ 'ਚ ਛੱਬੀ ਜਨਵਰੀ ਦੇ ਦਿਨ ਨੂੰ ਅਹਿਮ ਦਿਨ ਬਣਾਉਣ ਵਾਸਤੇ ਅਸੀਂ ਇਹ ਜਿਹੜੀ ਸਿਕਿਉਰਿਟੀ ਕੰਟੀਨਿਊ ਲਵਾਵਾਂਗੇ ਤੇ ਸਰਚ ਵੀ ਚੱਲੂਗੀ ਲਗਾਤਾਰ, ਚੈਕਿੰਗ ਵੀ, ਨਾਕਾ ਵੀ ਲਵਾਏ ਹੋਏ ਆ, ਪੈਟਰੋਲਿੰਗ ਵੀ ਲਾਈ ਹੋਈ ਹੈ ਸਾਡੀ। ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਸਾਰੇ ਆਫੀਸਰ, ਸਾਰੇ ਮੁਲਾਜ਼ਮ ਜਿਹੜੇ ਅਸੀਂ ਤੈਨਾਤ ਕੀਤੇ ਹੋਏ ਆ ਚੱਪੇ ਚੱਪੇ ਤੇ, ਤਾਂ ਕਿ ਕੋਈ ਛੱਬੀ ਜਨਵਰੀ ਦੇ ਮੱਦੇਨਜ਼ਰ ਕੋਈ ਇਹੋ ਜਿਹੀ ਘਟਨਾ ਨਾ ਵਾਪਰ ਸਕੇ। ਇਹ ਛੱਬੀ ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਚੈਕਿੰਗ ਵੀ ਕਰਵਾਈ ਹੈ ਤੇ ਨਾਲ ਫਲੈਗ ਮਾਰਚ ਵੀ ਕਰਵਾਈ ਹੈ, ਤਾਂ ਕਿ ਜਿਹੜੇ ਆ ਸ਼ਰਾਰਤੀ ਅਨਸਰ ਆ, ਉਹਨਾਂ ਦੇ ਮਨ 'ਚ ਡਰ ਬਣਿਆ ਰਵੇ ਕਿ ਪੁਲਿਸ ਹਰ ਸਮੇਂ ਚੌਕਸ ਹੈ ਸ਼ਹਿਰ ਦੇ ਵਿੱਚ।
ਇਹ ਫਲੈਗ ਮਾਰਚ ਮੈਮ ਕਿੱਥੋਂ ਤੋਂ ਲਾ ਕੇ ਕਿੱਥੇ ਤੱਕ ਕੱਢਿਆ ਗਿਆ?
ਅਸੀਂ ਬੱਸ ਸਟੈਂਡ ਸਰਚ ਕਰਵਾਉਣ ਤੋਂ ਬਾਅਦ ਬੱਸ ਸਟੈਂਡ ਤੋਂ ਸ਼ੁਰੂ ਕੀਤਾ ਤੇ ਅਸੀਂ ਨੈਕਸਟ ਸਾਰੇ ਬਾਜ਼ਾਰਾਂ 'ਚ ਹੁੰਦੇ ਹੋਏ ਅਸੀਂ ਪੁਲਿਸ ਲਾਈਨ ਤੱਕ ਖਤਮ ਕਰਾਂਗੇ।